ਇਹ ਵੀ ਏਡੀ ਕੱਚੀ ਕੁੜੀ ਨਹੀਂ ਵੀ ਮੇਰੀਆਂ ਗੱਲਾਂ 'ਚ ਆ ਜੇ, ਪਰ ਆਪਦੇ ਵੱਲ ਦਾ ਤਾਂ ਇਹਨੂੰ ਕਰਨਾ ਹੀ ਪੈਣਾ।
ਮੰਮੀ, ਪਾਰਟੀ ਤੇ ਸ਼ਗਨ ਕਿੰਨਾ ਕੁ ਕਰਨਾ?
ਪੁੱਤ, 100 200 ਦਾ ਦਿੰਦੇ ਆਪਾਂ ਚੰਗੇ ਨਹੀਂ ਲੱਗਦੇ, ਘੱਟੋ ਘੱਟ 1100 ਦਾ ਕਰਨਾ ਪਊ ਨਾ।
ਠੀਕ ਹੈ ਮੰਮੀ, 1100 ਕਰ ਦਾਂਗੇ।
ਪੁੱਤ, ਇੱਕ ਵਾਰੀ ਤਾਂ ਸ਼ੈਲੀ ਨੂੰ ਜ਼ਰੂਰ ਪੁੱਛ ਲਈ, ਕਿਤੇ ਦੋਨਾਂ ਦਾ ਅੱਡੋ ਅੱਡੀ ਨਾ ਸ਼ਗਨ ਹੋ ਜਾਵੇ।
ਕੋਈ ਨਹੀਂ ਮੰਮੀ, ਸ਼ੈਲੀ ਨਾਲ ਤਾਂ ਮੈਂ ਆਪੇ ਗੱਲ ਕਰ ਲੂੰ।
ਚੱਲ ਠੀਕ ਆ, ਫਿਰ ਕਰੋ ਤਿਆਰੀ। ਉਹ ਨਾਲੇ ਸੱਚ, ਬੁਟੀਕ ਵਾਲੇ ਕੀ ਕਹਿੰਦੀ?
ਮੰਮੀ, ਉਹ ਕਹਿੰਦੀ ਪਾਰਟੀ ਦੇ ਜਾਣ ਤੋਂ ਪਹਿਲਾਂ ਪਹਿਲਾਂ ਸੂਟ ਤਿਆਰ ਕਰਕੇ ਦੇ ਦੂਗੀ।
ਚੱਲ ਠੀਕ ਆ ਫਿਰ।
ਮੈਂ ਵੀ ਸ਼ੈਲੀ ਨਾਲ ਗੱਲ ਕਰਕੇ ਦੇਖ ਹੀ ਲਵਾਂ ਵੀ ਕੀ ਕਹਿੰਦੀ ਆ ਉਹ। ਸ਼ੈਲੀ, ਕੀ ਕਰਦੀ ਆ?
ਆਓ ਜੀ, ਤੁਹਾਡੀ ਉਡੀਕ ਕਰ ਰਹੀ ਸੀ ਵੀ ਆਉਂਗੇ ਤੇ ਆ ਕੇ ਮੈਨੂੰ ਚਾਹ ਬਣਾ ਕੇ ਦਵੋਗੇ।
ਦੇਖੀ, ਆਏਂ ਕਾਹਤੋਂ ਬੋਲਦੀ ਆ?
ਹੋਰ ਕੀ ਕਹਾਂ? ਤੂੰ ਛੱਡ, ਤੂੰ ਕੰਮ ਦੱਸ, ਕੰਮ ਕੀ ਆ?
ਉਹ ਤਾਂ ਮੈਂ ਐਂ ਕਹਿੰਦੀ ਸੀ ਵੀ ਪਾਰਟੀ ਤੇ ਸ਼ਗਨ 11 1100 ਹੀ ਦੇਣਾ ਹੈ।
ਅੰਮੀ ਨੂੰ ਤੇਰਾ ਦਿਮਾਗ ਖਰਾਬ ਆ? 1100 ਦੇ ਕੇ ਸ਼ਗਨ ਆਪਾਂ ਆਪਣਾ ਕੁੰਡਾ ਕਰਵਾਉਣਾ?
ਕੀ ਮਤਲਬ?
ਮਤਲਬ ਇਹੀ, 200 ਸ਼ਗਨ ਵਾਧੂ ਆ।
ਸ਼ੈਲੀ, 200 ਸ਼ਗਨ ਦਿੰਦੇ ਆਪਾਂ ਕਿਤੇ ਚੰਗੇ ਲੱਗਦੇ ਆ?
ਕਿਉਂ, ਭੁੱਲ ਗਈ? ਜਦੋਂ ਆਪਾਂ ਫੰਕਸ਼ਨ ਕੀਤਾ ਸੀ, ਇਹਨਾਂ ਨੇ ਮਸਾਂ ਨਾ 151 51 ਸ਼ਗਨ ਪਾਇਆ ਸੀ।
ਭੈਣ ਜੀ, ਉਹ ਉਹਨਾਂ ਨੇ ਸ਼ਗਨ ਪਾਇਆ ਸੀ, ਜਿਹੜੇ ਸ਼ਗਨ ਕਾਰਡ ਉਹਨਾਂ ਨੇ ਅਲੱਗ ਹੱਥ 'ਚ ਫੜਾਏ ਸੀ, ਉਹ ਭੁੱਲ ਗਈ? ਆਪਾਂ ਤਾਂ ਨਾਲੇ ਇਕੱਲਾ ਸ਼ਗਨ ਹੀ ਪਾਉਣਾ ਹੈ।
ਨਾ ਜੇ 1100 ਸ਼ਗਨ ਦੇਤਾ, ਜਿਹੜੇ ਗਿਫਟ ਲੈ ਕੇ ਜਾਣੇ ਨੇ ਉਹ ਕਿਹੜਾ ਫ੍ਰੀ ਚ ਹੋਣੇ ਨੇ? ਨਾਲੇ ਗੱਡੀ ਦੇ ਤੇਲ ਦਾ ਖਰਚਾ। ਭੈਣੇ, ਇੱਕ ਗੱਲ ਕਹਾਂ, ਗੱਡੀ ਨਾ ਤੇਲ ਤੇ ਚੱਲਦੀ ਆ, ਪਾਣੀ ਤੇ ਨਹੀਂ। ਨਾਲੇ ਤੇਲ ਪਵਾਈ ਦੇ ਨਾ ਪੈਸੇ ਲੱਗਦੇ ਆ, ਪੈਸੇ। ਦੇਖ ਭਾਈ, ਮੈਂ ਤਾਂ 200 ਹੀ ਸ਼ਗਨ ਦਊਂਗੀ, ਤੂੰ ਬੇਸ਼ੱਕ ਦੀ 1100 ਦੇ ਦੀਂ, ਪਰ ਮੇਰੇ ਤੋਂ ਕੋਈ ਉਮੀਦ ਨਾ ਰੱਖੀਂ।
ਸ਼ੈਲੀ, ਤੂੰ ਤਾਂ ਨਾ ਪੱਕਾ ਬੇਇੱਜ਼ਤੀ ਕਰਾਏਂਗੀ।
ਉਹ ਮੈਡਮ ਜੀ, ਇਹ ਚ ਬੇਇੱਜ਼ਤੀ ਵਾਲੀ ਕਿਹੜੀ ਗੱਲ ਆ? ਜੀਹਤੋਂ ਜਿੰਨਾ ਸਰਦਾ ਓਨਾ ਕਰ ਲੈ।
ਉਹ ਤਾਂ ਠੀਕ ਹੈ, ਪਰ ਤੂੰ ਮੰਮੀ ਨਾਲ ਗੱਲ ਕੀਤੀ ਹੈ ਸ਼ਗਨ ਦੀ?
ਮੈਂ ਮੰਮੀ ਨਾਲ ਗੱਲ ਕਰਕੇ ਕੀ ਕਰਨਾ? ਸ਼ਗਨ ਆਪਾਂ ਨੇ ਦੇਣਾ, ਮੰਮੀ ਨੇ ਥੋੜਾ।
ਹੈਂ, ਆ ਤਾਂ ਮੈਂ ਮੀਨੂ ਭਾਬੀ ਨੂੰ ਦਿੱਤੀ ਸੀਗੀ। ਮੀਨੂ ਭਾਬੀ ਨੇ ਨਾ ਸੰਭਾਲ ਕੇ ਨਹੀਂ ਰੱਖੀ ਹੈਗੀ। ਮੀਨੂ ਭਾਬੀ, ਓ ਮੀਨੂ ਭਾਬੀ!
ਸ਼ੈਲੀ, ਮੈਨੂੰ ਦੀਦੀ ਬੁਲਾ ਰਹੇ ਨੇ, ਮੈਂ ਹੁਣੇ ਆਈ।
ਹਾਂਜੀ ਦੀਦੀ।
ਭਾਬੀ, ਆ ਕੀ ਹੈ?
ਆਈ ਸ਼ੈਡੋ ਕਿੱਟ, ਇਹ ਤਾਂ ਮੈਂ ਅਲਮਾਰੀ 'ਚ ਰੱਖੀ ਸੀ, ਇਹ ਤੁਹਾਡੇ ਕੋਲ ਕਿਵੇਂ ਆ ਗਈ?
ਭਾਬੀ, ਤੁਹਾਨੂੰ ਪਤਾ ਤਾਂ ਹੈ ਵੀ ਇਹ ਮੇਰੀ ਸਹੇਲੀ ਨੇ ਮੈਨੂੰ ਬਾਹਰੋਂ ਭੇਜੀ ਸੀ ਔਰ ਮੈਂ ਇੰਨੀ ਸਾਂਭ ਸਾਂਭ ਕੇ ਰੱਖੀ ਹੋਈ ਸੀ। ਤੁਹਾਨੂੰ ਨਾ ਮੈਂ ਇਹ ਵਰਤਣ ਵਾਸਤੇ ਹੀ ਦਿੱਤੀ ਸੀ, ਪਰ ਇੰਨੀ ਲਾਪਰਵਾਹੀ, ਮੈਨੂੰ ਥੋਤੋਂ ਇਹ ਉਮੀਦ ਨਹੀਂ ਸੀ। ਨਾ ਇਹ ਪੌੜੀਆਂ ਤੇ ਕਿਵੇਂ ਆ ਗਈ?
ਦੀਦੀ, ਯਕੀਨ ਮੰਨਿਓ, ਮੈਨੂੰ ਨਹੀਂ ਪਤਾ ਇਹ ਪੌੜੀਆਂ ਤੇ ਕਿਵੇਂ ਆ ਗਈ, ਮੈਂ ਤਾਂ ਅਲਮਾਰੀ 'ਚ ਸਾਂਭ ਕੇ ਰੱਖੀ ਹੋਈ ਸੀ।
ਭਾਬੀ, ਤੂੰ ਤਾਂ ਐਂ ਕਰਦੀ ਆ ਜਿਵੇਂ ਇਹਦੇ ਪੈਰ ਲੱਗੇ ਹੁੰਦੇ ਆ ਵੀ ਇਹ ਆਪਣੇ ਆਪ ਉਰੇ ਆ ਗਈ।
ਦੀਦੀ, ਮੈਂ ਸੱਚ ਕਹਿਣੀ ਆ, ਮੈਨੂੰ ਨਹੀਂ ਪਤਾ ਇਹ ਇੱਥੇ ਕਿਵੇਂ ਆ ਗਈ।
ਦੀਦੀ, ਹਰ ਇੱਕ ਮੇਰੇ ਵਰਗਾ ਥੋੜੀ ਹੁੰਦਾ ਵੀ ਚੀਜ਼ਾਂ ਸਾਂਭ ਸਾਂਭ ਕੇ ਰੱਖੇ।
ਸ਼ੈਲੀ, ਹੁਣ ਤੂੰ ਨਾ ਅੱਗ ਤੇ ਤੇਲ ਨਾ ਪਾਈ, ਐਵੇਂ ਸਾਨੂੰ ਦੋਨਾਂ ਨੂੰ ਲੜਾ ਕੇ ਧਰ ਦੇਂਗੀ।
ਲੋ ਦੀਦੀ, ਕਰ ਲੋ ਗੱਲਾਂ, ਚੀਜ਼ਾਂ ਇਹ ਤੋਂ ਨਹੀਂ ਸਾਂਭ ਹੁੰਦੀਆਂ ਤੇ ਤਾਨੇ ਮੈਨੂੰ ਮਾਰਦੀ ਆ।
ਮੀਨੂ ਭਾਬੀ, ਸ਼ੈਲੀ ਭਾਬੀ ਨੂੰ ਤਾਂ ਤੂੰ ਐਂ ਗੱਲਾਂ ਸੁਣਾ ਰਹੀ ਆ ਜਿਵੇਂ ਇਹਨੇ ਹੀ ਇੱਥੇ ਰੱਖੀ ਹੋਵੇ।
ਦੀਦੀ, ਮੈਨੂੰ ਕੀ ਪਤਾ ਵੀ ਤੁਸੀਂ ਇਹਨੂੰ ਵਰਤਣ ਨੂੰ ਦਿੱਤੀ ਸੀ, ਮੈਂ ਤਾਂ ਆਪ ਤੁਹਾਡੇ ਤੋਂ ਮੰਗਣੀ ਸੀ ਆਈ ਸ਼ੈਡੋ ਕਿੱਟ, ਮੇਰੇ ਕੋਲੇ ਵੀ ਨਹੀਂ ਨਾ ਹੈਗੀ।
ਹੋਰ ਕੀ ਭਾਬੀ, ਜੇ ਮੀਨੂ ਭਾਬੀ ਦੀ ਜਗ੍ਹਾ ਤੇ ਆਹ ਕਿੱਟ ਮੈਂ ਤੁਹਾਨੂੰ ਦੇ ਦਿੰਦੀ, ਘੱਟੋ ਘੱਟ ਤੁਸੀਂ ਸਾਂਭ ਕੇ ਤਾਂ ਰੱਖਦੇ, ਪਰ ਮੀਨੂ ਭਾਬੀ।
ਸੱਚ ਦੀਦੀ, ਮੇਰੇ ਯਾਦ ਆਇਆ, ਇੱਕ ਵਾਰ ਪਹਿਲਾਂ ਵੀ ਤੁਸੀਂ ਇਹਨੂੰ ਕੁਝ ਦਿੱਤਾ ਸੀ ਵਰਤਣ ਨੂੰ ਤੇ ਇਹਨੇ ਉਦੋਂ ਵੀ ਤੁਹਾਨੂੰ ਖਰਾਬ ਕਰਕੇ ਹੀ ਮੋੜਿਆ ਸੀ, ਹਨਾ?
ਹਾਂ ਭਾਬੀ, ਤੁਸੀਂ ਨਾ ਬਿਲਕੁਲ ਸਹੀ ਕਿਹਾ। ਭਾਬੀ ਨੇ ਨਾ ਮੇਰਾ ਫੇਵਰੇਟ ਸੂਟ ਵਿਆਹ ਤੇ ਪਾਇਆ ਸੀਗਾ ਤੇ ਚਟਣੀ ਲਾ ਲਈ ਸੀ ਉਹਦੇ ਤੇ।
ਦੀਦੀ, ਮੈਂ ਕਿਹੜਾ ਜਾਣ ਕੇ ਡੋਲੀ ਸੀ ਚਟਨੀ, ਉਹ ਤਾਂ ਬੱਚੇ ਵਿੱਚ ਵੱਜੇ ਸੀ ਤਾਂ ਡੁੱਲ ਗਈ।
ਉਹ ਭਾਬੀ, ਸੁਣ ਮੇਰੀ ਗੱਲ, ਜੇ ਆਪਦੀ ਚੀਜ਼ ਹੋਵੇ ਨਾ ਜਿਵੇਂ ਮਰਜ਼ੀ ਬੰਦਾ ਵਰਤੀ ਜਾਵੇ, ਪਰ ਜੇ ਦੂਜੇ ਦੀ ਚੀਜ਼ ਹੋਵੇ ਨਾ, ਉਹਨੂੰ ਨਾ ਸੰਭਾਲ ਕੇ ਰੱਖੀਦਾ ਹੁੰਦਾ।
ਭੈਣੇ, ਪਹਿਲੀ ਗੱਲ ਤਾਂ ਇਹ ਮੈਂ ਤੇਰੇ ਤੋਂ ਕੋਈ ਚੀਜ਼ ਮੰਗੀ ਨਹੀਂ, ਤੇ ਦੂਜੀ ਗੱਲ ਤੂੰ ਆਪਣੀ ਮਰਜ਼ੀ ਨਾਲ ਦੇ ਕੇ ਗਈ ਆ, ਮੈਂ ਤੇਰੇ ਨਾਲ ਕੋਈ ਜ਼ਬਰਦਸਤੀ ਨਹੀਂ ਕੀਤੀ।
ਦੇਖ ਦੇਖ ਭਾਬੀ, ਕਿੰਨੀ ਖਰਾਬ ਆ ਤੂੰ। ਮੈਂ ਤਾਂ ਤੇਰਾ ਭਲਾ ਹੀ ਸੋਚਿਆ ਸੀ, ਖਾ ਪੀ ਕੇ ਕਿਵੇਂ ਲੱਤਾਂ ਮਾਰਦੀ ਆ।
ਨਹੀਂ, ਆਪਦਾ ਭਲਾ ਨਾ ਆਪਦੇ ਕੋਲ ਹੀ ਰੱਖ, ਮੈਨੂੰ ਨਹੀਂ ਲੋੜ ਤੇਰੇ ਆਈ ਹੋਈ ਸ਼ੈਡੋ ਦੀ। ਮੇਰੀ ਤਾਂ ਮੱਤ ਹੀ ਮਾਰੀ ਗਈ ਸੀ ਜਿਹੜਾ ਮੈਂ ਤੇਰੇ ਤੋਂ ਲੈ ਬੈਠੀ।
ਦੇਖਿਆ ਦੀਦੀ, ਕਿਵੇਂ ਬੋਲਦੀ ਹੈ ਤੁਹਾਨੂੰ ਮੈਨੂੰ, ਕਿੰਨੀ ਮੂੰਹ ਫਾਟਾ। ਨਾਲੇ ਤਾਂ ਤੁਹਾਡੇ ਤੋਂ ਸਮਾਨ ਲੈਂਦੀ ਆ, ਗਲਤੀ ਕਰਦੀ ਆ, ਨਾਲੇ ਆਪਦੀ ਲੱਤ ਉੱਤੇ ਰੱਖਦੀ ਆ।
ਮੈਂ ਵੀ ਨਾ ਅੱਜ ਤੋਂ ਬਾਅਦ ਇਹਨੂੰ ਕੁਛ ਨਹੀਂ ਦਿੰਦੀ, ਪਤਾ ਨਹੀਂ ਕੀ ਸਮਝਦੀ ਆਪਦੇ ਆਪ ਨੂੰ।
ਸ਼ੈਲੀ, ਆ ਬਣੀ ਨਾ ਗੱਲ, ਲੱਗ ਹੀ ਗਿਆ ਤੀਰ ਨਿਸ਼ਾਨੇ ਤੇ, ਪਾ ਹੀ ਦਿੱਤਾ ਇਹਨਾਂ ਚ ਪੁਆੜਾ।
ਭਾਬੀ, ਭਾਬੀ।
ਹਾਂਜੀ ਦੀਦੀ।
ਤੁਸੀਂ ਲੈ ਲਓ ਆਈ ਸ਼ੈਡੋ ਕਿੱਟ, ਮੀਨੂ ਨੂੰ ਤਾਂ ਨਾ ਮੈਂ ਭੁੱਲ ਕੇ ਵੀ ਕੋਈ ਚੀਜ਼ ਨਹੀਂ ਦਿੰਦੀ।
ਸ਼ੁਭਨੀਤ ਪੁੱਤ, ਮੇਰੀ ਗੱਲ ਸੁਣ ਕੇ ਜਾਈਂ।
ਆਈ ਮੰਮੀ।
ਸ਼ੈਲੀ, ਜਵਾਬ ਨਹੀਂ ਤੇਰੇ ਦਿਮਾਗ ਦਾ। ਕੋਈ ਨਾ ਪੁੱਤ, ਹਜੇ ਤਾਂ ਇਹ ਕੁਛ ਵੀ ਨਹੀਂ, ਅੱਗੇ ਅੱਗੇ ਦੇਖੋ ਤੁਹਾਡਾ ਕੀ ਕੀ ਸਮਾਨ ਮੇਰੇ ਹੱਥ 'ਚ ਆਉਂਦਾ। ਇਹ ਰਿਕਸ਼ੇ ਵਾਲਾ ਮੈਨੂੰ ਸਹੀ ਥਾਂ ਤੇ ਤਾਂ ਉਤਾਰ ਗਿਆ ਨਾ? ਘਰ ਤਾਂ ਇਹੀ ਲੱਗਦਾ, ਦੇਖਦੀ ਆ।
ਸ਼ੈਲੀ ਕਹਿੰਦੀ ਸੀ ਮੈਂ ਆ ਜਾਊਂਗੀ ਟਾਈਮ ਨਾਲ, ਆਈ ਹੈ ਨਹੀਂ ਇਹ, ਪਤਾ ਨਹੀਂ ਕਿੱਥੇ ਕੁ ਰਹਿ ਗਈ।
ਆ ਸੀ।
ਸ਼ੁਕਰ ਆ ਤੂੰ ਆ ਗਈ। ਤੈਨੂੰ ਪਤਾ ਮੈਂ ਕੱਦੀ ਢੀਕਦੀ ਆ ਵੀ ਹੁਣ ਆਉਂਦੀ ਆ, ਹੁਣ ਆਉਂਦੀ ਆ, ਤੂੰ ਇੰਨਾ ਟਾਈਮ ਲਾਤਾ।
ਨੀ ਰਿਕਸ਼ੇ ਵਾਲੇ ਨੂੰ ਨਹੀਂ ਪਤਾ ਲੱਗਿਆ ਹੈਗਾ, ਕਦੇ ਇੱਧਰ ਨੂੰ ਲੈ ਗਿਆ, ਕਦੇ ਇੱਧਰ ਨੂੰ ਲੈ ਗਿਆ।
ਤੈਨੂੰ ਲੋਕੇਸ਼ਨ ਤਾਂ ਮੈਂ ਸੈਂਡ ਕੀਤੀ ਸੀ, ਫੇਰ ਕਿਵੇਂ ਨਹੀਂ ਪਤਾ ਲੱਗਿਆ?
ਨੀ ਭੈਣੇ, ਤਾਂ ਲੋਕੇਸ਼ਨ ਤਾਂ ਮੈਨੂੰ ਸੈਂਡ ਕਰਤੀ ਸੀ, ਪਰ ਕਾਹਲੀ ਕਾਹਲੀ ਚ ਬੈੱਡ ਤੇ ਹੀ ਪਿਆ ਰਹਿ ਗਿਆ ਮੂਆ ਫੋਨ।
ਚੱਲ ਕੋਈ ਨਾ, ਆ ਜਾ, ਬਹਿ ਜਾ। ਹੁਣ ਮੈਨੂੰ ਐਂ ਦੱਸ, ਤੂੰ ਚਾਹ ਪੀਏਂਗੀ, ਠੰਡਾ ਲਏਂਗੀ ਜਾਂ ਕੌਫੀ ਪੀਏਂਗੀ?
ਨੀ ਭੈਣੇ, ਮੈਂ ਤਾਂ ਨਾ ਕੁਛ ਨਹੀਂ ਲੈਣਾ, ਤੂੰ ਐਂ ਦੱਸ, ਤੇਰਾ ਨਵੇਂ ਘਰ ਚ ਆ ਕੇ ਜੀ ਤਾਂ ਲੱਗ ਗਿਆ?
ਨੀ ਜੀ ਕਾਹਦੇ ਨਾਲ ਲੱਗਣਾ, ਸਾਰਾ ਕੁਝ ਤਾਂ ਸਾਂਭ ਕੇ ਬਹਿ ਗਈ, ਸਾਨੂੰ ਤਾਂ ਕੁਝ ਵੀ ਨਹੀਂ ਦਿੱਤਾ। ਕਿਰਾਏ ਦੇ ਘਰਾਂ 'ਚ ਕਿਤੇ ਜੀ ਲੱਗਦਾ?
ਅੱਛਾ, ਨਾਲੇ ਤੂੰ ਤਾਂ ਕਹਿੰਦੀ ਸੀ ਵੀ ਤੇਰੀ ਸੱਸ ਵੰਡ ਵੰਡਾਰਾ ਕਰਨ ਲੱਗੀ ਆ।
ਲੈ ਵੰਡਣਾ ਉਹਨੇ ਸਵਾਹ, ਸਾਰਾ ਕੁਝ ਤਾਂ ਆਪਦੀ ਧੀ ਨੂੰ ਦੇਤਾ, ਪੁੱਤ ਦਾ ਤਾਂ ਉਹਨੂੰ ਭੋਰਾ ਖਿਆਲ ਹੀ ਨਹੀਂ।
ਇਹ ਕਿਵੇਂ ਹੋ ਗਿਆ? ਉਹਨੇ ਆਪਣੀ ਧੀ ਨੂੰ ਕਿਵੇਂ ਦੇਤਾ? ਅਸਲ ਹੱਕਦਾਰ ਤਾਂ ਮੁੰਡੇ ਹੀ ਹੁੰਦੇ ਨੇ।
ਨਹੀਂ ਤੂੰ ਇਸ ਭੁਲੇਖੇ 'ਚ ਨਾ ਰਹੀਂ, ਉਹ ਅੱਜ ਕੱਲ ਕੁੜੀਆਂ ਬਰਾਬਰ ਦੀਆਂ ਹੱਕਦਾਰ ਨੇ। ਨਾਲੇ ਮਾਂ ਪਿਓ ਦੀ ਮਰਜ਼ੀ ਹੁੰਦੀ ਆ, ਜਿਹਨੂੰ ਮਰਜ਼ੀ ਦੇਣ ਤੇ ਜਿਹਨੂੰ ਮਰਜ਼ੀ ਨਾ ਦੇਣ।
ਨਹੀਂ ਨਹੀਂ ਭੈਣੇ, ਅਸਲ ਹੱਕ ਜਿਨ੍ਹਾਂ ਦਾ ਬਣਦਾ, ਮਾਪਿਓ ਵੀ ਤਾਂ ਉਹਨੂੰ ਹੀ ਦੇਣਗੇ। ਨਾਲੇ ਧੀਆਂ ਦਾ ਕੋਈ ਹੱਕ ਨਹੀਂ ਬਣਦਾ, ਅਸਲ ਹੱਕ ਤਾਂ ਮੁੰਡਿਆਂ ਦਾ ਹੀ ਬਣਦਾ ਜਿਹੜੇ ਮਾਪਿਓ ਨੂੰ ਸਾਂਭਦੇ ਨੇ।
ਲੱਗ ਗਿਆ ਪਤਾ, ਉਹ ਤੂੰ ਤਾਂ ਭੁਲੇਖੇ 'ਚ ਹੀ ਤੁਰੀ ਫਿਰਦੀ ਆ। ਅੱਜ ਕੱਲ ਕੁੜੀਆਂ ਵੀ ਬਰਾਬਰ ਦੀਆਂ ਹੱਕਦਾਰ ਨੇ।
ਤੂੰ ਕੀ ਕਹੀ ਜਾਨੀ ਆ? ਮੈਨੂੰ ਤਾਂ ਨਾ ਕੁਛ ਨਹੀਂ ਸਮਝ ਲੱਗ ਰਹੀ।
ਮੈਨੂੰ ਲੱਗਦਾ ਨਾ ਤਾਂ ਤੂੰ ਨਿਊਜ਼ ਦੇਖਦੀ ਆ ਤੇ ਨਾ ਹੀ ਤੂੰ ਕਦੇ ਅਖਬਾਰ ਪੜ੍ਹਦੀ ਆ, ਨਹੀਂ ਤਾਂ ਤੈਨੂੰ ਸਾਰਾ ਪਤਾ ਹੁੰਦਾ। ਉਹ ਇਹ ਤਾਂ ਲਾ।
ਅੱਛਾ ਜੀ।
ਦੇਖ ਸ਼ੈਲੀ, ਮੈਂ ਤਾਂ ਗਲਤੀ ਕਰ ਲਈ, ਪਰ ਤੂੰ ਨਾ ਗਲਤੀ ਕਰੀ। ਮੇਰੀ ਗੱਲ ਧਿਆਨ ਨਾਲ ਸੁਣ, ਤੂੰ ਆਪਣੀ ਸੱਸ ਦੀ ਇੰਨੀ ਕੁ ਸੇਵਾ ਕਰੀ ਨਾ ਕਿ ਉਹ ਤੇਰੇ ਵੱਸ 'ਚ ਹੋ ਜਾਵੇ, ਤਾਂ ਕਿ ਉਹ ਸਾਰਾ ਕੁਝ ਤੈਨੂੰ ਦਵੇ, ਨਾ ਕਿ ਆਪਦੀ ਧੀ ਨੂੰ।
ਭੈਣੇ, ਇਸ ਗੱਲ ਕਰਨੀ ਤਾਂ ਮੈਂ ਪੂਰੀ ਨਿਸ਼ਚਿੰਤ ਆ। ਮੇਰੀ ਸੱਸ ਨੇ ਨਾ ਪਹਿਲਾਂ ਹੀ ਇਹਨਾਂ ਦਾ ਵੰਡ ਵੰਡਾਰਾ ਕਰ ਰੱਖਿਆ ਤੇ ਬਲਕਿ ਇਹਨਾਂ ਨੂੰ ਦੋ ਵਿਸਵੇ ਵੱਧ ਹੀ ਦਿੱਤਾ ਹੋਇਆ।
ਅੱਛਾ ਚੱਲ ਫੇਰ ਤਾਂ ਬਹੁਤ ਵਧੀਆ, ਜਿਹੜਾ ਟਾਈਮ ਰਹਿੰਦੇ ਉਹਨੇ ਸਾਰਾ ਕੁਝ ਸਹੀ ਕਰਤਾ। ਅੱਛਾ ਮੈਨੂੰ ਇਹ ਦੱਸ, ਜਿਹੜੀ ਤੇਰੀ ਸੱਸ ਦੇ ਗਹਿਣੇ ਗੱਟੇ ਨੇ, ਭਲਾ ਉਹ ਵੀ ਵੰਡ ਤੇ ਉਹਨੇ ਤੁਹਾਨੂੰ?
ਉਹ ਉਹਨੇ ਕਾਹਤੋਂ ਵੰਡਣਿਆ? ਉਹ ਤਾਂ ਮੇਰੀ ਸੱਸ ਦੇ ਨੇ।
ਤੂੰ ਤਾਂ ਨਾ ਭੋਲੀ ਦੀ ਭੋਲੀ ਹੋਈ ਆ। ਨਹੀਂ, ਉਹ ਵੀ ਤਾਂ ਵੰਡੂਗੀ, ਉਹ ਕਿਹੜਾ ਉਹਨੇ ਨਾਲ ਲਿਜਾਣੇ ਨੇ?
ਹਾਂ ਨੀ, ਇਹ ਗੱਲ ਤਾਂ ਮੈਂ ਭੋਰਾ ਵੀ ਨਹੀਂ ਸੋਚੀ।
ਜੇ ਨਹੀਂ ਸੋਚਿਆ ਨਾ ਤਾਂ ਫਿਰ ਸੋਚ, ਕਿਤੇ ਏਸੇ ਭੁਲੇਖੇ 'ਚ ਨਾ ਰਹਿ ਜੀ ਵੀ ਤੇਰੀ ਸੱਸ ਨੇ ਤੈਨੂੰ ਦੋ ਬਿਸਵੇ ਵੱਧ ਦੇਤਾ। ਉਹ ਇਹ ਵੀ ਕੋਈ ਪਤਾ ਨਹੀਂ ਮੀਨੂ ਤੇ ਤੇਰੀ ਨਣਦ ਹੋਰ ਉਹੀ ਗਹਿਣਿਆਂ ਤੇ ਹੱਥ ਸਾਫ਼ ਕਰੀ ਬੈਠੀਆਂ ਹੋਣ। ਹੁਣ ਵੀ ਟਾਈਮ ਹੈਗਾ, ਜਾ ਕੇ ਪਤਾ ਕਰ ਲਾ ਤੇ ਆਪਣੇ ਹੱਥ ਵਸ ਕਰ ਲਾ।
ਤੇਰੀ ਗੱਲ ਨਾ ਜਮਾ ਸੌ ਆਨੇ ਪੱਕੀ ਆ। ਮੈਂ ਤਾਂ ਇੱਧਰ ਨੂੰ ਸੋਚਿਆ ਹੀ ਨਹੀਂ ਵੀ ਮੇਰੀ ਸੱਸ ਨੇ ਸਾਨੂੰ ਦੋ ਬਿਸਵੇ ਵੱਧ ਕਿਵੇਂ ਦੇਤੀ। ਜ਼ਰੂਰ ਨਾ, ਹੁਣ ਤਾਂ ਤੇਰੀਆਂ ਗੱਲਾਂ ਤੋਂ ਮੈਨੂੰ ਐਂ ਲੱਗਦਾ ਉਹ ਸਾਡੇ ਨਾਲ ਘਾਲਾ ਮਾਲਾ ਹੀ ਕਰ ਗਈ। ਇੰਨੇ ਦੀ ਤਾਂ ਜਗ੍ਹਾ ਨਹੀਂ ਜਿੰਨੇ ਦੇ ਉਹਦੇ ਕੋਲ ਗਹਿਣੇ ਪਏ ਨੇ। ਹੁਣ ਮੈਂ ਕੀ ਕਰਾਂ? ਅਸੀਂ ਤਾਂ ਘਾਟੇ 'ਚ ਹੀ ਰਹਿ ਗਏ।
ਉਹ ਜਿਹੜਾ ਘਾਟਾ ਖਾਣਾ ਸੀ ਤੂੰ ਖਾ ਲਿਆ, ਹੁਣ ਕਿਤੇ ਨਾ ਆਪਣੇ ਪੇਕਿਆਂ ਬੰਨੀ ਨਾ ਘਾਟਾ ਖਾ ਲਈ। ਉਧਰ ਵੀ ਤੂੰ ਹੱਕਦਾਰ ਆ, ਤੈਨੂੰ ਦੱਸਿਆ ਨਾ ਕੁੜੀਆਂ ਦਾ ਹਿੱਸਾ ਹੁੰਦਾ, ਉਧਰੋਂ ਨਾ ਛੱਡੀ, ਆਪਦਾ ਹਿੱਸਾ ਲੈ ਕੇ ਹਟੀ। ਦੇਖ ਸ਼ੈਲੀ, ਤੂੰ ਮੇਰੀ ਸਹੇਲੀ ਆ, ਮੈਂ ਤਾਂ ਤੈਨੂੰ ਸਮਝਾਉਣੀ ਆ, ਕਿਤੇ ਤੇਰੇ ਨਾਲ ਵੀ ਮੇਰੇ ਵਾਲਾ ਕੰਮ ਨਾ ਹੋ ਜਾਵੇ, ਸਾਰਾ ਕੁਝ ਹੁੰਦੇ ਸੁੰਦੇ ਵੀ ਕਿਰਾਏ ਦੇ ਮਕਾਨਾਂ 'ਚ ਨਾ ਰਹਿਣਾ ਪੈ ਜਾਵੇ।
ਨਾ ਨਾ, ਮੈਂ ਇਹ ਕੰਮ ਨਹੀਂ ਹੋਣ ਦਿੰਦੀ। ਮੈਂ ਆਪਣੇ ਪੇਕਿਆਂ ਤੋਂ ਵੀ ਹਿੱਸਾ ਲਊ ਤੇ ਨਾਲੇ ਜਿਹੜੀ ਮੇਰੀ ਸੱਸ ਨੇ ਨਾ ਉਹਨਾਂ ਨੂੰ ਗਹਿਣੇ ਦਿੱਤੇ ਨੇ, ਉਹਨਾਂ ਚੋਂ ਵੀ ਆਪਦਾ ਹਿੱਸਾ ਲੈ ਕੇ ਹੀ ਛੱਡੂ।
ਸ਼ੈਲੀ, ਆਹ ਕੀਤੀ ਹੈ ਤੂੰ ਵਧੀਆ ਗੱਲ, ਬਹੁਤ ਸੌਖੀ ਰਹੇਂਗੀ ਜੇ ਇਹ ਸਟੈਪ ਚੱਕੇਂਗੀ ਤੂੰ।
ਚੱਕੇਂਗੇ ਕੀ, ਮੰਨ ਲਾ ਸਟੈਪ ਚੱਕ ਹੀ ਲਿਆ। ਆ 2 ਦਿਨਾਂ 'ਚ ਨਾ ਸਾਨੂੰ ਪਾਰਟੀ ਆ ਰਹੀ ਆ। ਜੇ ਮੈਂ ਇੱਕ ਵੀ ਗਹਿਣਾ ਨਾ ਮਾਤਾ ਵਾਲਾ ਮੀਨੂ ਤੇ ਪਾਇਆ ਦੇਖ ਲਿਆ, ਦੇਖੀ ਘਰੇ ਇਹੋ ਜਿਹਾ ਖਿਲਾਰਾ ਪਾਉ ਨਾ।
ਉਹ ਨਾ ਨਾ ਨਾ, ਖਲਾਰਾ ਨਹੀਂ ਪਾਉਣਾ ਹੈਗਾ। ਉਹ ਤੈਨੂੰ ਮੈਂ ਹੁਣ ਤਾਂ ਦੱਸ ਕੇ ਹਟੀ ਆਂ ਵੀ ਇਹ ਲਾ ਆਪਾਂ ਕੋਈ ਵੀ ਗਲਤ ਕੰਮ ਨਹੀਂ ਕਰਨਾ ਹੈਗਾ। ਤੂੰ ਪਿਆਰ ਨਾਲ ਉਹਨਾਂ ਨੂੰ ਆਪਣੇ ਵੱਸ 'ਚ ਕਰ ਤੇ ਪਿਆਰ ਨਾਲ ਹੀ ਉਹਨਾਂ ਤੋਂ ਸਾਰਾ ਕੁਝ ਲੈ। ਮੇਰੀ ਸਹੇਲੀ ਨੇ ਮੈਨੂੰ ਬਾਹਰੋਂ ਭੇਜੀ ਸੀ ਤੇ ਤੁਹਾਨੂੰ ਇੰਨੀ ਲਾਪਰਵਾਹੀ।
ਐਡੇ ਵੱਡੇ ਡਾਇਲੌਗ ਦੋ ਲਾਈਨਾਂ 'ਚ ਖਤਮ ਕਰਤਾ।
ਨਾ ਇਹ ਪੌੜੀਆਂ ਤੇ ਕਿਵੇਂ ਆ ਗਈ?
ਦੀਦੀ, ਯਕੀਨ ਮੰਨਿਓ, ਗਾਹਾਂ ਮੈਂ ਭੁੱਲ ਗਈ ਸਾਰਾ।
ਨਾ ਇਹ ਪੌੜੀਆਂ ਤੇ ਕਿਵੇਂ ਆ ਗਈ?
ਦੀਦੀ, ਯਕੀਨ ਮੰਨਿਓ, ਮੈਨੂੰ ਨਹੀਂ ਪਤਾ ਇਹ ਪੌੜੀਆਂ ਤੇ ਕਿਵੇਂ ਆ ਗਈ। ਮੈਂ ਤਾਂ ਸਾਂਭ ਕੇ ਰੱਖੀ ਹੋਈ ਸੀ। ਮੈਂ ਇੱਕ ਡਾਇਲੌਗ ਉਲਟਾ ਬੋਲ ਗਈ।